ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਵੱਡੀ ਖਬਰ ਨਾਭਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋਸਤ ਵੱਲੋਂ ਦੋਸਤ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਦੇ ਕਿ ਸਕੂਲ ਟਾਈਮ ਦੇ ਵਿੱਚ ਦੋਨੋਂ ਇੱਕ ਕਲਾਸ 'ਚ ਹੀ ਪੜ੍ਹਦੇ ਸਨ, ਤਾਂ ਕਿਸੇ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ, ਤਾਂ ਉਸ ਦੀ ਖੁੰਦਕ ਦੋਸਤ ਵੱਲੋਂ ਰੱਖੀ ਜਾਂਦੀ ਹੈ। ਤਾਂ ਦੱਸਦੀ ਹੈ ਕਿ ਦੋਸਤ ਵੱਲੋਂ ਚਾਕੂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਫਿਲਹਾਲ ਜਿਹੜਾ ਜਿਸ ਵੱਲੋਂ ਚਾਕੂ ਮਾਰਿਆ ਗਿਆ, ਉਸ ਵੱਲੋਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਤਾਂ ਜਿਸ ਦਾ ਕਤਲ ਹੋਇਆ, ਉਸ ਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ ਹੈ।
ਖਮਾਣੋ ਦੇ ਏਰੀਏ ਵਿੱਚ ਲੜਾਈ ਝਗੜਾ ਹੋਇਆ ਸੀ। ਆਪਸ ਮੁੰਡੇ ਪੜ੍ਹਦੇ ਸੀ ਸਕੂਲ ਦੇ ਵਿੱਚ, ਕਲਾਸ ਫੈਲੋ ਸੀਗੇ। ਇਹਦੇ ਵਿੱਚ ਗੁਰਸਿਮਰਨ ਸਿੰਘ ਇੱਕ ਮੁੰਡਾ ਦੂਸਰਾ ਹੈ, ਉਹਨਾਂ ਦੋ ਦੋਸ਼ੀਆਂ ਨੇ ਦੂਸਰੇ ਦੋਸਤ ਦੀ ਚਾਕੂ ਮਾਰ ਕੇ ਹੱਤਿਆ ਕਰਦੀ, ਮੁੰਡੇ ਦੀ ਡੈਥ ਹੋ ਗਈ ਆ ਉਹਦੀ। ਉਹਦਾ ਹੁਣ ਬਾਅਦ ਕਰਕੇ ਉਹਦਾ ਡੈਡ ਬੋਡੀ ਦੇ ਮਾਸਟਰ ਦੇ ਹਵਾਲੇ ਕਰਤੀ। ਅੱਜ ਦੋਸ਼ੀ ਨੂੰ ਕੱਲ੍ਹ ਅਰੈਸਟ ਕੀਤਾ ਸੀਗਾ, ਅੱਜ ਮੈਡੀਕਲ ਕਰਾ ਕੇ ਇਹਨੂੰ ਜੁਡੀਸ਼ੀਅਲ ਜੇਲ੍ਹ ਨਾਭਾ ਭੇਜਿਆ ਜਾ ਰਿਹਾ। ਇਸ ਤੋਂ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਨਾਬਾਲਿਗ ਸੀਗੇ, ਕੌਣ ਸੀ ਇਹ?
ਇਹ ਬਾਲਗ ਹੈ, ਨਾਬਾਲਗ ਜੁਡੀਸ਼ੀਅਲ ਭੇਜਤਾ ਨਾਭਾ ਲੁਧਿਆਣੇ।
ਜਿਹੜਾ ਬਾਲਿਕ ਆ ਉਹਦਾ ਕੀ ਨਾਮ ਹੈ, ਜਿਹੜਾ ਅੱਜ ਤੁਸੀਂ ਜਿਹਦਾ ਮੈਡੀਕਲ ਕਰਾਇਆ ਬਾਲਿਕ ਦਾ?
ਇਹ ਤਾਂ ਗੁਰਸਿਮਰਨ ਸਿੰਘ ਹੈ।
ਜੀ, ਜਿਹੜਾ ਮਰਿਆ ਸੀ ਉਹਦਾ ਕੀ ਨਾਮ ਸੀ?
ਉਹ ਤਾਂ ਮਨਵਿੰਦਰ ਸਿੰਘ।
ਓਕੇ, ਕੀ ਗੱਲ ਸੀ ਜਿਹੜਾ ਇਹਨੇ ਮਾਰਿਆ, ਕੀ ਗੱਲ ਕਾਰਨ ਸਾਹਮਣੇ?
ਕੋਈ ਆਪਸ ਇਹਨਾਂ ਦੋਸਤਾਂ ਦੀ ਕੋਈ ਲੜਾਈ ਝਗੜਾ ਹੋਇਆ ਸੀ ਪਹਿਲਾਂ, ਸਕੂਲ ਟਾਈਮ ਵੀ ਚੱਲਦੀ ਹੈ, ਕੋਈ ਰੰਜਿਸ਼ਬਾਜੀ ਚੱਲਦੀ ਹੈ ਇਹਨਾਂ ਕੋਈ, ਉਹਦੇ ਵਿੱਚ ਝਗੜਾ ਹੋਇਆ ਇਹਨਾਂ ਦਾ ਉੱਥੇ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਇਹਨਾਂ ਤੋਂ?
ਰਿਕਵਰੀ ਹੋਏ ਨੇ, ਦੋ ਚਾਕੂ ਵਗੈਰਾ ਮੌਕੇ ਤੋਂ ਰਿਕਵਰੀ ਹੋਈ ਹੈ, ਕਰਾਈ ਉਹਨਾਂ ਤੋਂ।
ਜੀ, ਅੱਜ ਇਹਨੂੰ ਜੁਡੀਸ਼ੀਅਲ ਭੇਜਿਆ ਜਾ ਰਿਹਾ?
ਤਾਂ ਜੁਡੀਸ਼ੀਅਲ ਨਾਭਾ ਜੇਲ੍ਹ ਬੰਦ ਕਰਾਉਣ ਹੁਕਮ ਲਾਇਆ ਜੱਜ ਸਾਹਿਬ ਨੇ। ਬੀਤੇ ਦਿਨੀ ਥਾਣਾ ਖਮਾਣੋ ਦੇ ਏਰੀਏ ਵਿੱਚ ਲੜਾਈ ਝਗੜਾ ਹੋਇਆ ਸੀ। ਆਪਸ ਮੁੰਡੇ ਪੜ੍ਹਦੇ ਸੀ ਸਕੂਲ ਦੇ ਵਿੱਚ, ਕਲਾਸ ਫੈਲੋ ਸੀਗੇ। ਇਹਦੇ ਵਿੱਚ ਗੁਰਸਿਮਰਨ ਸਿੰਘ ਇੱਕ ਮੁੰਡਾ ਦੂਸਰਾ ਹੈ, ਉਹਨਾਂ ਦੋ ਦੋਸ਼ੀਆਂ ਨੇ ਦੂਸਰੇ ਦੋਸਤ ਦੀ ਚਾਕੂ ਮਾਰ ਕੇ ਹੱਤਿਆ ਕਰਦੀ, ਮੁੰਡੇ ਦੀ ਡੈਥ ਹੋ ਗਈ ਆ ਉਹਦੀ। ਉਹਦਾ ਹੁਣ ਬਾਅਦ ਕਰਕੇ ਉਹਦਾ ਡੈਡ ਬੋਡੀ ਦੇ ਮਾਸਟਰ ਦੇ ਹਵਾਲੇ ਕਰਤੀ। ਅੱਜ ਦੋਸ਼ੀ ਨੂੰ ਕੱਲ੍ਹ ਅਰੈਸਟ ਕੀਤਾ ਸੀਗਾ, ਅੱਜ ਮੈਡੀਕਲ ਕਰਾ ਕੇ ਇਹਨੂੰ ਜੁਡੀਸ਼ੀਅਲ ਜੇਲ੍ਹ ਨਾਭਾ ਭੇਜਿਆ ਜਾ ਰਿਹਾ। ਇਸ ਤੋਂ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਨਾਬਾਲਿਗ ਸੀਗੇ, ਕੌਣ ਸੀ ਇਹ?
ਇਹ ਬਾਲਗ ਹੈ, ਨਾਬਾਲਗ ਜੁਡੀਸ਼ੀਅਲ ਭੇਜਤਾ ਨਾਭਾ ਲੁਧਿਆਣੇ।
ਜਿਹੜਾ ਬਾਲਿਕ ਆ ਉਹਦਾ ਕੀ ਨਾਮ ਹੈ, ਜਿਹੜਾ ਅੱਜ ਤੁਸੀਂ ਜਿਹਦਾ ਮੈਡੀਕਲ ਕਰਾਇਆ ਬਾਲਿਕ ਦਾ?
ਇਹ ਤਾਂ ਗੁਰਸਿਮਰਨ ਸਿੰਘ ਹੈ।
ਜੀ, ਜਿਹੜਾ ਮਰਿਆ ਸੀ ਉਹਦਾ ਕੀ ਨਾਮ ਸੀ?
ਉਹ ਤਾਂ ਮਨਵਿੰਦਰ ਸਿੰਘ।
ਓਕੇ, ਕੀ ਗੱਲ ਸੀ ਜਿਹੜਾ ਇਹਨੇ ਮਾਰਿਆ, ਕੀ ਗੱਲ ਕਾਰਨ ਸਾਹਮਣੇ?
ਕੋਈ ਆਪਸ ਇਹਨਾਂ ਦੋਸਤਾਂ ਦੀ ਕੋਈ ਲੜਾਈ ਝਗੜਾ ਹੋਇਆ ਸੀ ਪਹਿਲਾਂ, ਸਕੂਲ ਟਾਈਮ ਵੀ ਚੱਲਦੀ ਹੈ, ਕੋਈ ਰੰਜਿਸ਼ਬਾਜੀ ਚੱਲਦੀ ਹੈ ਇਹਨਾਂ ਕੋਈ, ਉਹਦੇ ਵਿੱਚ ਝਗੜਾ ਹੋਇਆ ਇਹਨਾਂ ਦਾ ਉੱਥੇ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਇਹਨਾਂ ਤੋਂ?
ਰਿਕਵਰੀ ਹੋਏ ਨੇ, ਦੋ ਚਾਕੂ ਵਗੈਰਾ ਮੌਕੇ ਤੋਂ ਰਿਕਵਰੀ ਹੋਈ ਹੈ, ਕਰਾਈ ਉਹਨਾਂ ਤੋਂ।
ਜੀ, ਅੱਜ ਇਹਨੂੰ ਜੁਡੀਸ਼ੀਅਲ ਭੇਜਿਆ ਜਾ ਰਿਹਾ?
ਤਾਂ ਜੁਡੀਸ਼ੀਅਲ ਨਾਭਾ ਜੇਲ੍ਹ ਬੰਦ ਕਰਾਉਣ ਹੁਕਮ ਲਾਇਆ ਜੱਜ ਸਾਹਿਬ ਨੇ।
Sher E Punjab News channel ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News channel.